ਪਠਾਨਕੋਟ ਦੇ ਸੈਨਿਕ ਖੇਤਰ ਨਾਲ ਜੁੜੇ ਕਿਸੇ ਵੀ ਖੇਤਰ ਵਿੱਚ ਜਦੋਂ ਕੋਈ ਵੀ ਸੁਰੱਖਿਆ ਨੂੰ ਲੈ ਕੇ ਹਲਚਲ ਹੁੰਦੀ ਹੈ, ਤਾਂ 2016 ਦੇ ਵਿੱਚ ਪਠਾਨਕੋਟ ਵਿਖੇ ਏਅਰਬੇਸ ਤੇ ਜਦੋਂ ਹਮਲਾ ਹੋਇਆ ਸੀ, ਉਸ ਦੀ ਯਾਦ ਜਿਹੜੀ ਹੈ ਦੁਬਾਰਾ ਤਾਜ਼ੀ ਹੋ ਜਾਂਦੀ ਹੈ। ਇਸੇ ਕੜੀ ਦੇ ਵਿੱਚ ਕਿਸੇ ਕੇਸ ਨੂੰ ਲੈ ਕੇ ਪੰਜਾਬ ਪੁਲਿਸ ਦੀ ਭਾਰੀ ਸੁਰੱਖਿਆ ਵਿੱਚ ਪੁਲਿਸ ਫੋਰਸ ਵੱਲੋਂ ਪਠਾਨਕੋਟ ਏਅਰਬੇਸ ਦੇ ਨਾਲ ਲੱਗਦੇ ਨਲਵਾ ਨਹਿਰ ਦੇ ਵਿੱਚ ਸਰਚ ਕੀਤੀ ਗਈ। ਇਸ ਦੌਰਾਨ ਪਠਾਨਕੋਟ ਸ਼ਹਿਰ ਵਿੱਚ ਇੱਕ ਅਫਵਾਹ ਜਿਹੜੀ ਅਸੀਂ ਕਹਿ ਸਕਦੇ ਹਾਂ ਉਹ ਫੈਲ ਗਈ ਕਿ ਪੁਲਿਸ ਨੂੰ ਅਸਲਾ ਮਿਲਿਆ ਔਰ ਉਸ ਅਸਲੇ ਦੀ ਤਲਾਸ਼ ਦੇ ਵਿੱਚ ਬਾਕੀ ਕੜੀ ਨੂੰ ਜੋੜਦੇ ਹੋਏ ਸਰਚ ਕਰ ਰਹੇ ਹਾਂ, ਲੇਕਿਨ ਸੱਚਾਈ ਕੀ ਹੈ ਉਹ ਵੇਖਦੇ ਹਾਂ। ਮੌਕੇ ਤੇ ਹੀ ਜਿਹੜੀ ਹੈ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਇਹ ਤਸਵੀਰਾਂ 7C news ਦੇ ਮਾਧਿਅਮ ਨਾਲ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਆਓ ਦੇਖਦੇ ਹਾਂ ਇਹ ਖਬਰ।
ਤੇ ਅੱਜ ਮੈਸੇਜ ਮਿਲਿਆ ਸੀਗਾ ਕਿ ਕਾਫੀ ਸੰਖਿਆ ਜਿਹੜੀ ਪੁਲਿਸ ਹੈ, ਉਹ ਏਅਰ ਫੋਰਸ ਏਰੀਆ ਦੇ ਵਿੱਚ ਸਰਚ ਕਰ ਰਹੀ ਹੈ। ਇਹਦਾ ਕੀ ਕਾਰਨ ਹੈ ਸਰ?
ਦੇਖੋ ਜੀ, ਇਹ ਜਿਹੜੀ ਸਾਡੀ ਹੈਗਾ ਨਾ, ਇਹ ਸਾਡਾ ਪਾਰਟ ਆਫ ਸਾਡਾ ਕੋਈ ਇਨਵੈਸਟੀਗੇਸ਼ਨ ਪਾਰਟ ਆ, ਅਸੀਂ ਉਹਦੇ ਵਿੱਚ ਕਰ ਰਹੇ ਹਾਂ। ਇਹ ਜਿਹੜਾ ਵਾ ਨਾ, ਅਸੀਂ ਇਸ ਦੀ ਜਿਹੜੀ ਆ ਤੁਹਾਨੂੰ ਬਾਅਦ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਬਰੀਫ ਕਰਨਗੇ। ਇਹ ਸਾਡਾ ਕੋਈ part of investigation.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਦੇ ਸੈਨਿਕ ਖੇਤਰ ਨਾਲ ਜੁੜੇ ਕਿਸੇ ਵੀ ਖੇਤਰ ਵਿੱਚ ਜਦੋਂ ਕੋਈ ਵੀ ਸੁਰੱਖਿਆ ਨੂੰ ਲੈ ਕੇ ਹਲਚਲ ਹੁੰਦੀ ਹੈ, ਤਾਂ 2016 ਦੇ ਵਿੱਚ ਪਠਾਨਕੋਟ ਵਿਖੇ ਏਅਰਬੇਸ ਤੇ ਜਦੋਂ ਹਮਲਾ ਹੋਇਆ ਸੀ, ਉਸ ਦੀ ਯਾਦ ਜਿਹੜੀ ਹੈ ਦੁਬਾਰਾ ਤਾਜ਼ੀ ਹੋ ਜਾਂਦੀ ਹੈ। ਇਸੇ ਕੜੀ ਦੇ ਵਿੱਚ ਕਿਸੇ ਕੇਸ ਨੂੰ ਲੈ ਕੇ ਪੰਜਾਬ ਪੁਲਿਸ ਦੀ ਭਾਰੀ ਸੁਰੱਖਿਆ ਵਿੱਚ ਪੁਲਿਸ ਫੋਰਸ ਵੱਲੋਂ ਪਠਾਨਕੋਟ ਏਅਰਬੇਸ ਦੇ ਨਾਲ ਲੱਗਦੇ ਨਲਵਾ ਨਹਿਰ ਦੇ ਵਿੱਚ ਸਰਚ ਕੀਤੀ ਗਈ। ਇਸ ਦੌਰਾਨ ਪਠਾਨਕੋਟ ਸ਼ਹਿਰ ਵਿੱਚ ਇੱਕ ਅਫਵਾਹ ਜਿਹੜੀ ਅਸੀਂ ਕਹਿ ਸਕਦੇ ਹਾਂ ਉਹ ਫੈਲ ਗਈ ਕਿ ਪੁਲਿਸ ਨੂੰ ਅਸਲਾ ਮਿਲਿਆ ਔਰ ਉਸ ਅਸਲੇ ਦੀ ਤਲਾਸ਼ ਦੇ ਵਿੱਚ ਬਾਕੀ ਕੜੀ ਨੂੰ ਜੋੜਦੇ ਹੋਏ ਸਰਚ ਕਰ ਰਹੇ ਹਾਂ, ਲੇਕਿਨ ਸੱਚਾਈ ਕੀ ਹੈ ਉਹ ਵੇਖਦੇ ਹਾਂ। ਮੌਕੇ ਤੇ ਹੀ ਜਿਹੜੀ ਹੈ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਇਹ ਤਸਵੀਰਾਂ 7C news ਦੇ ਮਾਧਿਅਮ ਨਾਲ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਆਓ ਦੇਖਦੇ ਹਾਂ ਇਹ ਖਬਰ।
ਤੇ ਅੱਜ ਮੈਸੇਜ ਮਿਲਿਆ ਸੀਗਾ ਕਿ ਕਾਫੀ ਸੰਖਿਆ ਜਿਹੜੀ ਪੁਲਿਸ ਹੈ, ਉਹ ਏਅਰ ਫੋਰਸ ਏਰੀਆ ਦੇ ਵਿੱਚ ਸਰਚ ਕਰ ਰਹੀ ਹੈ। ਇਹਦਾ ਕੀ ਕਾਰਨ ਹੈ ਸਰ?
ਦੇਖੋ ਜੀ, ਇਹ ਜਿਹੜੀ ਸਾਡੀ ਹੈਗਾ ਨਾ, ਇਹ ਸਾਡਾ ਪਾਰਟ ਆਫ ਸਾਡਾ ਕੋਈ ਇਨਵੈਸਟੀਗੇਸ਼ਨ ਪਾਰਟ ਆ, ਅਸੀਂ ਉਹਦੇ ਵਿੱਚ ਕਰ ਰਹੇ ਹਾਂ। ਇਹ ਜਿਹੜਾ ਵਾ ਨਾ, ਅਸੀਂ ਇਸ ਦੀ ਜਿਹੜੀ ਆ ਤੁਹਾਨੂੰ ਬਾਅਦ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਬਰੀਫ ਕਰਨਗੇ। ਇਹ ਸਾਡਾ ਕੋਈ part of investigation.
Camera person ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।